ਬੀਤੇ ਦਿਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸੰਗਰੂਰ ਪਹੁੰਚੇ ਅਤੇ ਸੰਗਰੂਰ ਦੇ ਵਿੱਚ ਹੋਮੀ ਭਾਬਾ ਕੈਂਸਰ ਕੇਅਰ ਸੈਂਟਰ ਦੇ ਵਿੱਚ ਪਹੁੰਚੇ, ਜਿੱਥੇ ਮੀਡੀਆ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਹੋਮੀ ਭਾਬਾ ਕੈਂਸਰ ਸੈਂਟਰ ਦੇ ਨਾਲ ਇੱਕ MOU ਫਿਰ ਤੋਂ ਸਾਈਨ ਕੀਤਾ ਗਿਆ ਹੈ। ਇਸ MOU ਦੇ ਤਹਿਤ ਹੋਮੀ ਭਾਬਾ ਕੈਂਸਰ ਸੈਂਟਰ ਅਤੇ ਪੰਜਾਬ ਸਰਕਾਰ ਮਿਲ ਕੇ ਕੈਂਸਰ ਦੀ ਲੜਾਈ ਲੜੇਗੀ ਅਤੇ ਨਾਲ ਹੀ ਕੈਂਸਰ ਵਰਗੀ ਬਿਮਾਰੀ ਨੂੰ ਹਮੇਸ਼ਾ ਲਈ ਮਾਤ ਪਾਉਣ ਦੇ ਵੀ ਯਤਨ ਕੀਤੇ ਜਾਣਗੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਹ ਵੀ ਕਿਹਾ ਕਿ ਸੰਗਰੂਰ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਲ੍ਹਾ ਹੈ ਅਤੇ ਇਸ ਜ਼ਿਲ੍ਹੇ ਦੇ ਵਿੱਚ ਹੋਮੀ ਭਾਬਾ ਕੈਂਸਰ ਸੈਂਟਰ ਪੂਰੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਦੇ ਨਾਲ ਲੜਨ 'ਚ ਅਤੇ ਇਸੇ ਕਰਕੇ ਦੁਬਾਰਾ MOU sign ਵੀ ਕੀਤਾ ਗਿਆ ਹੈ। ਹੋਰ ਇਸ ਸੰਬੰਧੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਸੰਗਰੂਰ, ਜੋ ਕਿ ਪੰਜਾਬ ਦੇ ਸਿਹਤ ਮਹਿਕਮਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇਹ ਜੱਦੀ ਕਨਸਟੀਚੁਐਂਸੀ ਵੀ ਆ ਔਰ ਸ਼ਹਿਰ ਵੀ ਆ ਉਹਨਾਂ ਦਾ। ਤੇ ਜਿਹੜਾ ਟਾਟਾ ਮੈਮੋਰੀਅਲ ਕੈਂਸਰ ਸੁਸਾਇਟੀ ਦੇ ਨਾਲ ਜਿਹੜਾ ਹੈਗਾ, ਉਹਦੇ ਨਾਲ 10 ਸਾਲ ਪਹਿਲਾਂ ਇਹ ਜਰਨੀ ਸ਼ੁਰੂ ਹੋਈ ਸੀ, ਜਦੋਂ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਕੈਂਸਰ ਦੇ ਪੇਸ਼ੈਂਟ ਵੱਧ ਰਹੇ ਸੀ ਔਰ ਸਾਡੇ ਪੇਸ਼ੈਂਟ ਬੀਕਾਨੇਰ ਜਾਂ ਹੋਰ ਬਾਹਰ ਜਾਂਦੇ ਹੁੰਦੇ ਸੀ ਇਲਾਜ ਕਰਾਉਣ। ਤੇ ਇਹ ਗ੍ਰੈਜੂਅਲੀ ਜਿਹੜਾ ਸੀਗਾ, ਇਹ ਸੈਂਟਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਕਿ ਇਹਨਾਂ ਨੇ ਹੁਣ ਜਿਹੜਾ ਸਾਡੀ ਸਿਚੁਏਸ਼ਨ ਇਹ ਆ ਕਿ ਸਾਡੇ ਪਹਿਲਾਂ 30 ਬੈੱਡ ਤੋਂ ਸ਼ੁਰੂ ਹੋਇਆ ਸੀ, ਹੁਣ 150 ਬੈੱਡ ਦਾ। ਇਸ ਤੋਂ ਬਾਅਦ ਜਿਹੜਾ ਹੈਗਾ Department of Atomic Energy, Government of India ਦੇ ਨਾਲ ਮਿਲ ਕੇ ਭਾਬਾ ਕੈਂਸਰ ਹਸਪੀਟਲ ਜਿਹੜਾ ਇੱਕ ਨਵੀਂ ਫੈਸਿਲਿਟੀ ਜਿਹੜੀ ਤੁਹਾਡੀ ਨਿਊ ਚੰਡੀਗੜ੍ਹ ਦੇ ਵਿੱਚ, ਇਹਦੇ ਨਾਲ ਨਾਲ ਜਿਹੜਾ ਹੈਗਾ ਸਾਡਾ ਫਰੀਦਕੋਟ ਮੈਡੀਕਲ ਕਾਲਜ ਔਰ ਬਠਿੰਡੇ ਦੇ ਵਿੱਚ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ, ਅੰਮ੍ਰਿਤਸਰ। ਸੋ ਹੁਣ ਸਾਡੇ ਕੋਲੇ ਕੈਂਸਰ ਦੇ ਪੇਸ਼ੈਂਟਸ ਜਿੰਨੇ ਵੀ ਹੈਗੇ ਆ, ਉਹਨਾਂ ਸਾਰਿਆਂ ਦਾ ਇਲਾਜ ਕਰਨ ਦਾ ਪੂਰਾ ਸਾਡੇ ਕੋਲੇ ਅਰੇਂਜਮੈਂਟ ਹੈ, ਉਹਨਾਂ ਕੋਲੇ ਲੇਟੈਸਟ ਇਕਵਿਪਮੈਂਟ ਹੈ। ਉਹਦੇ ਵਿੱਚ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਦਾ ਲੀਡ ਰੋਲ ਹੈ। ਹੁਣ ਅਸੀਂ ਇਹਦਾ ਜਿਹੜਾ ਸਾਡਾ ਮੈਂਡੇਟ ਹੈ, ਉਹਨੂੰ ਅਸੀਂ ਐਕਸਪੈਂਡ ਕਰ ਰਹੇ ਹਾਂ ਕਿ ਜਿਹੜੇ ਕੈਂਸਰ ਦੇ ਪੇਸ਼ੈਂਟਸ ਆਉਂਦੇ, ਉਹਨਾਂ ਦਾ ਇਲਾਜ ਤਾਂ ਕਰਦੇ ਹਾਂ ਅਸੀਂ, ਬਟ ਇਹਦੀ ਰੋਕਥਾਮ ਬਾਰੇ ਜਿਹੜਾ ਹੈਗਾ, ਜਿੰਨੇ ਵੀ ਸਾਡੇ ਸਿਹਤ ਮਹਿਕਮੇ ਦੇ ਸਾਡੀਆਂ ਨਰਸਸ ਹੈ, ਪੈਰਾਮੈਡਿਕਸ ਹੈ, ਡਾਕਟਰਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੱਕ ਤਾਂ ਉਹਦੇ ਨਾਲ ਦੋ ਗੱਲਾਂ ਹੋਣਗੀਆਂ। ਇੱਕ ਤਾਂ ਉਹਦੇ 'ਚ ਇਹ ਹੈ ਕਿ ਜਿਹੜੀ ਅਰਲੀ ਡਿਟੈਕਸ਼ਨ, ਜਦੋਂ ਕੈਂਸਰ ਕਿਉਰੇਬਲ ਹੈ, ਮਤਲਬ ਤੀਜੀ ਜਾਂ ਚੌਥੀ ਸਟੇਜ ਤੇ ਨਹੀਂ, ਉਹਨੂੰ ਪਹਿਲੀ ਸਟੇਜ ਤੇ ਜਾਂ ਦੂਜੀ ਸਟੇਜ ਤੇ ਪਕੜ ਲਿਆ ਜਾਵੇ ਤਾਂ ਕਿ ਜਿਹੜਾ ਕੈਂਸਰ ਹੈ ਉਹ ਕਿਉਰ ਕਰਕੇ ਬੰਦਾ ਨਾਰਮਲ ਲਾਈਫ ਲੀਡ ਕਰ ਸਕੇ। ਤੇ ਦੂਜਾ ਇਹਦੇ 'ਚ ਉਹਦੀ ਰੋਕਥਾਮ ਬਾਰੇ ਵੀ ਕੈਂਸਰ ਕਿਉਂ ਹੋ ਰਿਹਾ ਪੰਜਾਬ ਦੇ ਵਿੱਚ, ਕੀ ਕੋਈ ਪਾਣੀ 'ਚ ਖਰਾਬੀ ਆ, ਹਵਾ 'ਚ ਖਰਾਬੀ ਆ, ਖਾਣੇ 'ਚ ਖਰਾਬੀ ਆ, ਜਾਂ ਜਿਹੜੀ ਸੋਇਲ ਪੋਲਿਊਟ ਹੋ ਚੁੱਕੀ ਆ, ਏਅਰ ਪੋਲਿਊਟ ਹੋ ਚੁੱਕੀ ਆ, ਉਹਨਾਂ ਬਾਰੇ ਕੀ ਕਰਨਾ, ਲਾਈਫ ਸਟਾਈਲ ਦਾ ਕੀ ਰੋਲ ਹੈ, ਵੇਟ ਮੈਨੇਜਮੈਂਟ ਦਾ, ਔਰ ਜਿਹੜਾ ਤੁਹਾਡਾ ਆਹਾਰ ਤੇ ਵਿਹਾਰ ਆ ਉਹਨੂੰ ਵੀ ਠੀਕ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਕੰਪੋਨੈਂਟ ਸੀ, ਉਹ ਆਲਰੇਡੀ ਵੀ ਕਰ ਰਹੇ ਹਾਂ, ਬਟ ਉਹਨੂੰ ਲਾਰਜ ਸਕੇਲ ਤੇ ਸਾਰੇ ਜਿੰਨੇ ਵੀ ਸਾਡੇ ਗਵਰਨਮੈਂਟ ਦੇ ਵਿੱਚ ਵੀ ਸਟਾਫ ਮੈਂਬਰ ਆ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨ ਕਰਕੇ ਪੈਲੀਏਟਿਵ ਕੇਅਰ, ਜਦੋਂ ਕਿਸੇ ਨੂੰ ਕੈਂਸਰ ਹੁੰਦਾ ਤੇ ਉਹਨੂੰ ਤਾਂ ਸਪੋਰਟ ਚਾਹੀਦੀ ਹੁੰਦੀ ਆ, ਉਹਨੂੰ ਇਲਾਜ ਚਾਹੀਦਾ ਹੁੰਦਾ, ਲੇਕਿਨ ਉਹ ਪੂਰੇ ਪਰਿਵਾਰ ਨੂੰ ਔਰ ਕਈ ਵਾਰੀ ਉਹਨਾਂ ਦੇ ਜਿਹੜੇ ਆਸੇ-ਪਾਸੇ ਰਿਸ਼ਤੇਦਾਰ ਆ ਜਾਂ ਉਹਨਾਂ ਨੂੰ ਵੀ।